6-7 ਸਾਲ ਹੋ ਗਏ ਸੇਵਾ ਦਿੰਦੇ ਆ ਬਟਾਲੇ ਜ਼ਿਲ੍ਹੇ ਦਾ ਸਭ ਤੋਂ ਟਾਪ ਦਾ ਹਸਪੀਟਲ ਤੇ ਆ ਵੀਰੋ ਹਸਪੀਟਲ ਖੁੱਲਣ ਲੱਗਾ ਜੇ ਅੰਮ੍ਰਿਤਸਰ ਚ ਤੁਸੀਂ ਦੇਖ ਰਹੇ ਹੋ ਨਾਨ ਪ੍ਰੋਫਿਟ ਐਨ ਐਚ ਸੈਕੰਡ ਹਸਪੀਟਲ ਇਨ ਅੰਮ੍ਰਿਤਸਰ ਕਮਿੰਗ ਸੂਨ ਔਰ ਐਸ ਹਸਪੀਟਲ ਦੀਆਂ ਜਿਹੜੀਆਂ ਨੇ ਅੱਜ ਆਪਾਂ ਇਹ ਐਸ ਹਸਪੀਟਲ ਦਾ ਬੂਟਾ ਲੱਗਾ ਜੇ ਲੱਗਣਾ ਇਹਦੀ ਜੜ ਲੱਗੇ ਆ ਭਰਨ ਗੱਡੀ ਕੰਕਰੀਟ ਵਾਲੀ ਆ ਗਈ ਔਰ ਇਹ ਹਸਪੀਟਲ ਇੰਡੀਆ ਦਾ ਵਰਲਡ ਕਲਾਸ ਇੰਡੀਆ ਦਾ ਟੌਪ ਦਾ ਹਸਪਤਲ ਹੈ ਹੋਏ ਇਹਨਾਂ ਦੇ ਵਿੱਚ ਸਤੂ ਵੱਡੀ ਗੱਲ ਕਿਹੜੀ ਆ ਉਹ ਮੈਂ ਬੜੇ ਪ੍ਰਾਊਡ ਦੇ ਨਾਲ ਬੜੇ ਮਾਣ ਦੇ ਨਾਲ ਵੀਰੋ ਕਹਿਣੀ ਲ ਕਹਿਣ ਲੱਗਾ ਹਾਂ ਕਿ ਇਹ ਹਸਪਤਲ 7 ਮੰਜ਼ਲਾ ਬਣਨੀ ਆ 7 ਮੰਜ਼ਲਾ ਬਣਨੀ ਆ ਔਰ 7ਵੀਂ ਮੰਜ਼ਲ ਤੱਕ ਇੱਕ ਵੀ ਰੁਪਿਆ ਡੋਨੇਸ਼ਨ ਨਹੀਂ ਲੈਣੀ ਇੱਕ ਵੀ ਰੁਪਿਆ ਸੇਵਾ ਨਹੀਂ ਲੈਣੀ ਔਰ ਬਗੈਰ ਸੇਵਾ ਤੋਂ 7 ਮੰਜ਼ਲਾ ਇਹ ਹਸਪਤਲ ਖੜਾ ਕਰਨਾ ਵਾ ਸਰੇ ਬੇਸਮੈਂਟ ਦੀ ਜਿਹੜੀ ਸੇਵਾ ਵਾ ਸਭ ਤੋਂ ਮਹਿੰਗੀ ਬੇਸਮੈਂਟ ਔਰ ਬੇਸਮੈਂਟ ਦੀ ਸੇਵਾ ਸਾਡੇ ਬੜੇ ਸਤਿਕਾਰਯੋਗ ਰੱਬ ਰੂਪ ਸ਼ਖਸੀਅਤ ਸਰਦਾਰ ਬਹਾਦਰ ਸਿੰਘ ਕੈਨੇਡਾ ਅੰਕਲ ਜੀ ਹੁਣਾਂ ਨੇ ਬੇਸਮੈਂਟ ਦੀ ਸੇਵਾ ਲਈ ਆ ਔਰ ਉਹਦੇ ਉੱਪਰ 7 ਮੰਜ਼ਲਾਂ ਬਣਨੀਆਂ ਨੇ ਔਰ ਸਾਰੀਆਂ ਆਪਣੇ ਹੀ ਆਪਣੀ ਪ੍ਰਾਪਰਟੀ ਵੇਚ ਕੇ ਆਪਣੀ ਜ਼ਮੀਨ ਕਹਿਣੇ ਪਾ ਕੇ ਆਪਣੀਆਂ ਕਾਰਾਂ ਗੱਡੀਆਂ ਸੌਂਗ ਆਪਣੇ ਸਭ ਖਤਮ ਕਰਕੇ ਔਰ ਇਹ ਹਸਪੀਟਲ ਅਮਰਸਰ ਦੀ ਧਰਤੀ ਦੇ ਉੱਤੇ ਵੀਰੋ ਇਹ ਹਸਪੀਟਲ ਖੜਾ ਹੋਏਗਾ ਔਰ ਅੱਜ ਇਹਦਾ ਬੂਟਾ ਲੱਗਾ ਜਾਂ ਲੱਗਣ ਅੱਜ ਇਹਦੀਆਂ ਨੀਆਂ ਲੱਗੀਆਂ ਭਰਨ ਇਹ ਗੁਲਾਈ ਦੇ ਇਹ ਗੋਲ ਆ ਗੁਲਾਈ ਦੇ ਵਿੱਚ ਹੀ ਬਣਾ ਰਹੇ ਆਂ ਔਰ ਪੂਰਾ ਗਲਾਸ ਰੱਖਣਾ ਜਿੱਦਾਂ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਇਦਾਂ ਹੀ ਪੂਰਾ ਗਲਾਸ ਦਾ ਹੀ ਬਣਾਣਾ ਏ ਔਰ ਇੰਡੀਆ ਦਾ ਨਾਨ ਪ੍ਰੋਫਿਟ ਸਭ ਤੋਂ ਟਾਪ ਦਾ ਹਸਪਤਾਲ ਪੂਰੇ ਇੰਡੀਆ ਦੇ ਵਿੱਚ ਹੋਏਗਾ ਇਹ ਮੈਂ ਦਾਅਵੇ ਨਾ ਕਹਿੰਦਾ ਹਾਂ ਔਰ ਅੰਮ੍ਰਿਤਸਰ ਗੁਰੂਆਂ ਪੀਰਾਂ ਸ੍ਰੀ ਗੁਰੂ ਰਾਮਦਾਸ ਦੀ ਧਰਤੀ ਇਹ ਪਵਿੱਤਰ ਧਰਤੀ ਗੁਰੂਆਂ ਪੀਰਾਂ ਦੀ ਔਰ ਇੱਥੇ ਲੋਕ ਇਲਾਜ ਬਿਨਾ ਤੜਫਦੇ ਨੇ ਪ੍ਰੈਗਨੈਂਟ ਔਰਤਾਂ ਕਈ ਵਾਰ ਹਸਪਤਾਲਾਂ ਦੇ ਦਰਵਾਜ਼ਿਆਂ ਤੇ ਦਮ ਤੋੜ ਜਾਂਦੀਆਂ ਨੇ ਅਗਲੇ ਦਰਵਾਜ਼ਾ ਨਹੀਂ ਖੋਲਦੇ ਅੰਦਰ ਵਾਰਡ ਦੇ ਨਹੀਂ ਗੇ ਬੱਚਾ ਹੋਣ ਵਾਲਾ ਏ ਇਹਨੇ ਕਈ ਕੇਸ ਵੇਖੇ ਨੇ ਅਮਰਸਰ ਦੇ ਵਿੱਚ ਮਰੇ ਬੰਦੇ ਨੂੰ ਵੈਂਟੀ ਦੇ ਉੱਤੇ ਮਸ਼ੀਨਾਂ ਦੇ ਉੱਤੇ ਲਾ ਸਕਦੇ ਨੇ ਬੰਦਾ ਮਰ ਜਾਂਦਾ ਉਹਦੇ ਪੈਸੇ ਬਣਦੇ ਰਹਿੰਦੇ ਨੇ ਔਰ ਦਿਮਾਗ ਹਾਰਟ ਸਪਾਈਨ ਦੀਆਂ ਸਰਜਰੀਆਂ 5-5 ਲੱਖ ਰੁਪਈਆ ਵਸੂਲਦੇ ਨੇ 10-10 ਲੱਖ ਰੁਪਈਆ ਔਰ ਨਾਨ-ਪ੍ਰੋਫਿਟ ਜਿਹੜਾ ਲੱਖਾਂ ਦਾ ਕੰਮ ਉਹ ਸੌਵਾਂ ਦੇ ਹਜ਼ਾਰਾਂ ਦੇ ਵਿੱਚ ਹੋਇਆ ਕਰੇਗਾ ਔਰ ਜੇ ਕੋਈ ਮਰੀਜ਼ ਸਾਡੇ ਕੋ ਆ ਗਿਆ ਬਿਲਕੁਲ ਕਿਸੇ ਕੋ ਪੈਸਾ ਨਹੀਂ ਤੇ ਫ੍ਰੀ ਟੋਟਲੀ ਫ੍ਰੀ ਤੇ ਵੈਸੇ ਨਾਨ-ਪ੍ਰੋਫਿਟ ਔਰ ਚਲੋ ਇਹ ਚ ਕੋਈ ਗੋ ਨਹੀਂ ਕਿ ਮੈਂ ਜਿਹੜੀ ਗੱਲ بار-बार ਕਰ ਰਿਹਾ ਕਿ ਸਤਵੀਂ ਮੰਜ਼ਲ ਤੱਕ ਸੇਵਾ ਨਹੀਂ ਲੈਣੀ ਇਹ ਆਪ ਖੜਾ ਕਰਕੇ ਦੱਸਣਾ ਵੀਰੇ ਸਿਰਫ ਤੁਹਾਨੂੰ ਦੱਸਣਾ ਵਾ ਕਿ ਅਸੀਂ ਖੁਦ ਵੀ ਕਰ ਸਕਦੇ ਹਾਂ ਕਰਨਾ ਚਾਹੀਏ ਆਪ ਟਾਲੇ ਅਬ ਬਟਾਲੇ ਦੀ ਧਰਤੀ ਦੇ ਉੱਤੇ ਹਸਪਤਾਲ ਚੱਲਣ ਲਿਆ ਵਾ 7 ਸਾਲ ਹੋ ਗਏ ਨੂੰ ਚੱਲਦੇ ਨੂੰ ਔਰ ਪੀਜੀਆ ਇਦੇ ਰਕਾਰਡ ਤੋੜ ਦਿੱਤੇ ਆਪਾਂ ਜਿੰਨਾ ਇੱਥੇ ਅਸੀਂ ਗੋਡੇ ਚੂਲੇ ਔਰ ਜਿੰਨੇ ਅਪਰਸ਼ਨ ਕੀਤੇ ਨੇ ਪਰ ਬਟਾਲੇ ਦੇ ਵਿੱਚ ਡਾਕਟਰਾਂ ਦੀ ਕਮੀ ਸੀ ਔਰ ਹੁਣ ਅਸੀਂ ਅਮਰਸਰ ਦੇ ਵਿੱਚ ਇਹ ਹਸਪਤਾਲ ਜਿਹੜਾ ਹੈ ਅਮਰਸਰ ਦੇ ਉੱਤੇ ਬਣ ਐਮ ਐਚ 2 ਨੌਨ ਪਰਫੈਕਟ ਹਸਪਤਾਲ ਅਮਰਸਰ ਦੇ ਵਿੱਚ ਵੀਰੋ ਇਹ ਔਰ ਮੈਨੂੰ ਬੜਾ ਪ੍ਰਾਊਡ ਆ ਬੜਾ ਮਾਣ ਆ ਕਿ ਗੁਰੂਆਂ ਪੀਰਾਂ ਦੀ ਦੰਦ ਕਿਰੇਦ ਜਹਾਨ ਨੂੰ ਸੇਵਾ ਦਾ ਮੌਕਾ ਵੀਰੇ ਮਿਲ ਗਿਆ ਹੈ। ਔਰ ਬਾਕੀ ਇਹ ਨਹੀਂ ਕਿ ਮੈਂ ਸੇਵਾ ਨਹੀਂ ਲੈਣੀ। ਸੱਤ ਮੰਜ਼ਲੇ ਬਣਾ ਕੇ ਔਰ ਬਾਦ ਵਿੱਚ ਇਹਦੇ ਵਿੱਚ ਮਸ਼ੀਨਾ ਬੜੀਆਂ ਮਹਿੰਗੀਆਂ ਆਉਣੀਆਂ ਨੇ ਕਰੋੜ-ਕਰੋੜ, ਦੋ-ਦੋ ਕਰੋੜ ਦੀਆਂ, 4-5 5 ਕਰੋੜ ਦੀ ਮਸ਼ੀਨ ਆ ਜਿਹੜੀ ਹਾਰਟ ਦੀ ਬਾਈਪਾਸ ਸਰਜਰੀ ਕਰਦੀ ਆ। ਔਰ ਉਹਦਾਂ ਦੀਆਂ ਮਸ਼ੀਨਾ ਜਿਹੜੀਆਂ ਆਪਾਂ ਜਰਮਨ ਦੇ ਵਿੱਚੋਂ ਅਮਦਾਉਣੀ ਆਂ। ਉਦੋਂ ਆਪਾਂ ਚਲੋ ਤੁਹਾਡੇ ਕੋ ਸੇਵਾ ਦਾ ਮੌਕਾ ਤੁਹਾਨੂੰ ਦਵਾਂਗੇ। ਅਗਰ ਹਾਨੂੰ ਮੰਗਤੇ ਬਣ ਕੇ ਭੀਖ ਵੀ ਮੰਗਣੀ ਪੈਗੀ ਤਾਂ ਉਹ ਵੀ ਮੰਗਾਗੇ ਪਰ ਸੱਤ ਮੰਜ਼ਲਾ ਆਪਣੇ ਆਪਣੇ ਹੀ ਦਮ ਦੇ ਉੱਤੇ ਬਣਾ ਕੇ ਤੁਹਾਨੂੰ ਖੜੀਆਂ ਕਰਕੇ ਔਰ ਇਹ ਦੱਸਣੀਆਂ ਨੇ ਔਰ ਗੱਲਾਂ ਨਹੀਂ ਸਿਰਫ ਗੱਲਾਂ ਨਾਲ ਕੰਮ ਨਹੀਂ ਸਾਰਦੇ ਇਹ ਪ੍ਰੈਕਟੀਕਲ ਕਰਕੇ ਵਿਖਾ ਲਿਆ ਹੈ ਇੱਕ ਹਸਪੀਟਲ ਬਟਾਲੀਏ ਜੇ ਸੱਤਾਂ ਸਾਲਾਂ ਤੋਂ ਤੇ ਦੂਜਾ ਅੰਮ੍ਰਿਤਸਰ ਦੇ ਵਿੱਚ ਅੱਜ ਅੱਜ ਬੂਟਾ ਲਗਾ ਲੱਗਣ ਲੱਗਾ ਜੇ ਅੰਮ੍ਰਿਤਸਰ ਦੇ ਵਿੱਚ ਇਹ ਗੱਲਾਂ ਨਹੀਂ ਇਹ ਪ੍ਰੈਕਟੀਕਲ ਹੀ ਆ ਪਟਾਲੇ ਵਾਲਾ ਹਸਪਤਾਲ ਜਿਹੜਾ ਵਾ ਉਹ ਸਾਰਿਆਂ ਦੇ ਸਹਿਯੋਗ ਨਾਲ ਖੜਾ ਕੀਤਾ ਸੀ ਪਰ ਇਹ ਧੰਨਵਾਦ ਕਰਕੇ ਦੱਸਣਾ ਹੈ ਇੱਕ ਵਾਰ ਦੱਸਣਾ ਵਾ ਕੰਮ ਕਰਕੇ ਆਪ ਵੀ ਕਰਕੇ ਦੱਸਣਾ ਵਾ ਕਿਉਂਕਿ ਸੇਵਾ ਜਿਹੜੀ ਆ ਉਹ ਘਰੋਂ ਸਟਾਰਟ ਕਰਨੀ ਚਾਹੀਦੀ ਸਭ ਤੋਂ ਪਹਿਲਾਂ ਆਪਣੀ ਜ਼ਮੀਨ ਗਹਣੇ ਪਾਓ ਆਪਣੀ ਕਾਰ ਵਿੱਚੋਂ ਆਪਣੇ ਪਲਾਟ ਵਿੱਚੋਂ 3-3 ਕਰੋੜ ਦੇ ਪਲਾਟ ਨੇ ਜਿਹੜੇ 1.5-1.5 ਕਰੋੜ ਦੇ ਵੇਚਦੇ ਨੇ ਸਿਰਫ ਐਸ ਹਸਪਤਾਲ ਵਾਸਤੇ ਹੋ ਖੈਰ ਵੀਰੇ ਬਚਾਰਾ ਨੂੰ ਸਮਾਪਤ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ